ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾਵਾਂ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਆਓ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਮੇਖ ਰਾਸ਼ੀਫਲ ਦੀ। ਅੱਜ ਵਿੱਤੀ ਦ੍ਰਿਸ਼ਟੀ ਤੋਂ ਮੀਨ ਰਾਸ਼ੀ ਬਿਹਤਰ ਸਾਬਤ ਹੋਏਗੀ। ਬੈਂਕ ਬੈਲੈਂਸ ਵੱਧ ਸਕਦਾ ਹੈ। ਆਰਥਿਕ ਯੋਜਨਾਵਾਂ ਦੇ ਪਹਿਲਾਂ ਕੀਤਾ ਨਿਵੇਸ਼ ਲਾਭਦਾਇਕ ਸਾਬਤ ਹੋਏਗਾ। ਕੰਮ ਦੇ ਸਬੰਧ ਵਿੱਚ ਯਾਤਰਾ ਹੋ ਸਕਦੀ ਹੈ। ਵਿਦਿਆਰਥੀਆਂ ਦਾ ਮਨ ਪੜ੍ਹਾਈ ਤੋਂ ਭਟਕ ਜਾਏਗਾ ਅਤੇ ਮੌਜ ਮਸਤੀ ਵੱਲ ਧਿਆਨ ਵਧੇਗਾ। ਪਰਿਵਾਰਕ ਮੈਂਬਰਾਂ ਦੇ ਨਾਲ ਕਿਸੇ ਸਮਾਗਮ ਵਿੱਚ ਸ਼ਾਮਲ ਹੋ ਸਕਦੇ ਹੋ। ਪੁਰਾਣੇ ਦੋਸਤਾਂ ਨਾਲ ਮੁਲਾਕਾਤ ਹੋਏਗੀ, ਜੋ ਤੁਹਾਨੂੰ ਖੁਸ਼ੀ ਦੇ ਪਲ ਦੇਣਗੇ। ਆਓ ਅੱਗੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀਫਲ ਦੀ। ਵ੍ਰਿਸ਼ਭ ਰਾਸ਼ੀਫਲ ਦੇ ਲੋਕਾਂ ਨੂੰ ਅੱਜ ਤੁਹਾਨੂੰ ਤੁਹਾਡੀ ਕਿਸਮਤ ਪੂਰਾ ਸਾਥ ਦੇਵੇਗੀ। ਤੁਹਾਨੂੰ ਵਿੱਤੀ ਮਾਮਲਿਆਂ ਵਿੱਚ ਬਹੁਤ ਸਫਲਤਾ ਮਿਲੇਗੀ। ਕੰਮ ਵਾਲੀ ਥਾਂ ਤੇ ਤੁਹਾਡਾ ਸਕਾਰਾਤਮਕ ਰਵੱਈਏ ਨੇ ਸਾਰਿਆਂ ਨੂੰ ਆਕਰਸ਼ਿਤ ਕੀਤਾ। ਵਿੱਤੀ ਲਾਭ ਦੀ ਬਹੁਤ ਸੰਭਾਵਨਾ ਹੋਏਗੀ। ਵਪਾਰੀ ਵਰਗ ਨੂੰ ਕਈ ਆਰਥਿਕ ਸੌਦੇ ਮਿਲ ਸਕਦੇ ਹਨ। ਸਿਹਤ ਵਿੱਚ ਸੁਧਾਰ ਹੋਏਗਾ। ਰੋਜ਼ਾਨਾ ਦੇ ਕੰਮਾਂ ਵੱਲ ਧਿਆਨ ਦਿਓ। ਧਾਰਮਿਕ ਕੰਮਾਂ ਵਿੱਚ ਰੁਚੀ ਬਹੁਤ ਵਧੇਗੀ। ਪਰਿਵਾਰਿਕ ਪਰਿਵਾਰ ਦੇ ਨਾਲ ਆਨੰਦਪੂਰਵਕ ਸਮਾਂ ਬਤੀਤ ਕਰੋਗੇ। ਬੱਚਿਆਂ ਦੇ ਪੱਖ ਤੋਂ ਮਨ ਬਹੁਤ ਖੁਸ਼ ਰਹੇਗਾ। ਜੀਵਨ ਸਾਥੀ ਦੇ ਨਾਲ ਯਾਤਰਾ ਤੇ ਜਾਣ ਦੀ ਸੰਭਾਵਨਾ ਹੈ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਮਿਥੁਨ ਰਾਸ਼ੀ ਫਲ ਦੀ। ਅੱਜ ਨਵੇਂ ਬਦਲਾਅ ਲੈ ਕੇ ਆ ਰਹੇ ਹਾਂ, ਉਹਨਾਂ ਦਾ ਮਨ ਬਹੁਤ ਖੁਸ਼ ਰਹੇਗਾ। ਕਾਰਜ ਖੇਤਰ ਵਿੱਚ ਸੁੱਖ ਦਾ ਸੁਖਦ ਬਦਲਾਅ ਹੋਣਗੇ। ਕਈ ਯੋਜਨਾਵਾਂ ਸਾਕਾਰ ਹੋਣਗੀਆਂ। ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਕਾਰੋਬਾਰੀ ਮਾਮਲੇ ਵਿੱਚ ਮਾਮਲੇ ਸੁਲਝ ਜਾਣਗੇ। ਤੁਸੀਂ ਕੋਈ ਵੱਡਾ ਫੈਸਲਾ ਲੈ ਸਕਦੇ ਹੋ, ਜਿਸ ਨਾਲ ਵਿੱਤੀ ਲਾਭ ਦੇ ਮੌਕੇ ਮਿਲਣਗੇ। ਆਪਣੀ ਸਿਹਤ ਦਾ ਖਿਆਲ ਰੱਖੋ। ਪੇਟ ਨਾਲ ਸੰਬੰਧਿਤ ਰੋਗ ਪੈਦਾ ਹੋ ਸਕਦੇ ਹਨ। ਖਾਣ ਪੀਣ ਵਿੱਚ ਧਿਆਨ ਤੁਹਾਡਾ ਬਹੁਤ ਹੈ। ਬੇਰੁਜ਼ਗਾਰੀ ਨੂੰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਮੌਕੇ ਮਿਲਣਗੇ। ਵਿਦਿਆਰਥੀਆਂ ਲਈ ਲੰਬਾ ਸਮਾਂ ਪੜ੍ਹਾਈ ਵਿੱਚ ਬਤੀਤ ਹੋਏਗਾ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਤੁਹਾਡੇ ਆਪਣੇ ਜੀਵਨ ਸਾਥੀ ਨੂੰ ਪੂਰਾ ਸਹਿਯੋਗ ਮਿਲ ਸਕਦਾ ਹੈ। ਆਓ ਅੱਗੇ ਗੱਲ ਕਰਦੇ ਹਾਂ ਕਰਕ ਰਾਸ਼ੀ ਫਲ ਦੀ। ਅੱਜ ਦਾ ਦਿਨ ਕਰਕ ਲੋਕਾਂ ਲਈ ਮਿਸ਼ਰਿਤ ਮਿਸ਼ਰਤ ਸਥਿਤ ਹੋ ਸਕਦਾ ਹੈ। ਆਰਥਿਕ ਸਥਿਤੀ ਆਮ ਰਹੇਗੀ। ਵਿੱਤੀ ਯੋਜਨਾ ਵਿੱਚ ਬਦਲਾਅ ਕੀਤੇ ਜਾ ਸਕਦੇ ਹਨ, ਜੋ ਭਵਿੱਖ ਵਿੱਚ ਬਦਲਾਅ ਸਾਬਤ ਹੋਣਗੇ। ਖੋਜ ਖੇਤਰ ਨਾਲ ਜੁੜੇ ਲੋਕਾਂ ਲਈ ਚੰਗਾ ਸਮਾਂ ਹੈ। ਉਹਨਾਂ ਨੂੰ ਸਨ ਬਹੁਤ ਸਨਮਾਨ ਮਿਲੇਗਾ। ਪਰਿਵਾਰਿਕ ਮਾਹੌਲ ਸੰਤੋਸ਼ਜਨਕ ਰਹੇਗਾ। ਘਰ ਵਿੱਚ ਵੀ ਰਿਸ਼ਤੇਦਾਰਾਂ ਦੀ ਆਵਾਜਾਈ ਹੋ ਸਕਦੀ ਹੈ। ਵਿਆਹੁਤਾ ਜੀਵਨ ਸੁਖਮਈ ਰਹੇਗਾ। ਤੁਸੀਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਚਿੰਤਤ ਹੋ ਸਕਦੇ ਹੋ। ਆਓ ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਫਲ ਦੀ। ਅੱਜ ਦਾ ਦਿਨ ਤੁਹਾਡੇ ਲਈ ਉਤਰਾਅ ਚੜ੍ਹਾਅ ਭਰਿਆ ਰਹੇਗਾ। ਵਿੱਤੀ ਯੋਜਨਾਵਾਂ ਅਟਕ ਸਕਦੀਆਂ ਹਨ। ਕਾਰਜ ਸਥਾਨ ਤੇ ਤੁਹਾਨੂੰ ਵਿਰੋਧ ਦਾ ਵਿਰੋਧੀ ਧਿਰਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਸੇ ਵੀ ਬੇਲੋੜੀ ਬਹਿਸ ਵਿੱਚ ਨਾ ਪਓ। ਕਾਰੋਬਾਰ ਲਈ ਦਿਨ ਮੱਧਮ ਹੈ। ਕਿਸੇ ਵੱਡੀ ਪੂੰਜੀ ਨਿਵੇਸ਼ ਤੋਂ ਬਚੋ। ਗੱਡੀ ਚਲਾਉਂਦੇ ਸਮੇਂ ਧਿਆਨ ਨਾਲ ਗੱਡੀ ਚਲਾਓ। ਪਰਿਵਾਰ ਵਿੱਚ ਖੁਸ਼ੀ ਅਤੇ ਸ਼ਾਂਤੀ ਦਾ ਮਾਹੌਲ ਰਹੇਗਾ। ਮਾਤਾ ਪਿਤਾ ਦੀ ਸਿਹਤ ਦਾ ਧਿਆਨ ਰੱਖੋ।
ਵਿਆਹੁਤਾ ਜੀਵਨ ਲਈ ਇਹ ਰਾਸ਼ੀ ਦੇ ਲੋਕਾਂ ਲਈ ਬਹੁਤ ਚੰਗਾ ਸਮਾਂ ਹੈ। ਜੀਵਨ ਸਾਥੀ ਦਾ ਪੂਰਾ ਸਹਿਯੋਗ ਮਿਲੇਗਾ। ਆਓ ਅੱਗੇ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਫਲ ਦੀ। ਕੰਨਿਆ ਰਾਸ਼ੀ ਫਲ ਦੇ ਲੋਕਾਂ ਲਈ ਅੱਜ ਮਾਨਸਿਕ ਸ਼ਾਂਤੀ ਦਾ ਅਨੁਭਵ ਹੋਏਗਾ। ਲੰਬੇ ਸਮੇਂ ਤੋਂ ਬਾਅਦ ਤੁਹਾਡਾ ਮਨ ਖੁਸ਼ ਅਤੇ ਸ਼ਾਂਤ ਰਹੇਗਾ। ਬੋਲਚਾਲ ਦੀ ਮਿਠਾਸ ਤੁਹਾਨੂੰ ਕਾਰਜ ਸਥਾਨ ਤੇ ਸਾਰਿਆਂ ਦਾ ਸਹਿਯੋਗ ਪ੍ਰਾਪਤ ਕਰੇਗੀ। ਵਿੱਤੀ ਸਥਿਤੀ ਮਜ਼ਬੂਤ ਰਹੇਗੀ ਅਤੇ ਵਿੱਤੀ ਲਾਭ ਦੇ ਮੌਕੇ ਹੋਣਗੇ। ਸਰਕਾਰੀ ਨੌਕਰੀਆਂ ਨਾਲ ਜੁੜੇ ਲੋਕਾਂ ਲਈ ਦਫ਼ਤਰੀ ਮਾਹੌਲ ਬਹੁਤ ਵਧੀਆ ਰਹੇਗਾ। ਸਬਰ ਨਾਲ ਕੰਮ ਕਰੋ। ਪਰਿਵਾਰ ਦੇ ਨਾਲ ਕਿਸੇ ਧਾਰਮਿਕ ਸਮਾਗਮ ਵਿੱਚ ਤੁਸੀਂ ਭਾਗ ਲੈ ਸਕਦੇ ਹੋ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਤੁਲਾ ਰਾਸ਼ੀ ਫਲ ਦੀ। ਤੁਲਾ ਰਾਸ਼ੀ ਫਲ ਅੱਜ ਆਰਥਿਕ ਤੌਰ ਤੇ ਪਰੇਸ਼ਾਨ ਹੋ ਸਕਦੀ ਹੈ। ਮਨ ਵਿੱਚ ਬੇਚੈਨੀ ਦਾ ਅਨੁਭਵ ਕਰੋਗੇ। ਆਰਥਿਕ ਯੋਜਨਾਵਾਂ ਵਿੱਚ ਸਮਝਦਾਰੀ ਨਾਲ ਪੂੰਜੀ ਨਿਵੇਸ਼ ਕਰੋ, ਨਹੀਂ ਤਾਂ ਤੁਹਾਨੂੰ ਬਾਅਦ ਵਿੱਚ ਨੁਕਸਾਨ ਝੱਲਣਾ ਪੈ ਸਕਦਾ ਹੈ। ਵਪਾਰਿਕ ਗਤੀਵਿਧੀਆਂ ਵਿੱਚ ਆਖਰੀ ਮਿੰਟ 'ਚ ਬਦਲਾਅ ਹੋ ਸਕਦਾ ਹੈ। ਤੁਹਾਨੂੰ ਪਰਿਵਾਰ ਦਾ ਪੂਰਾ ਸਹਿਯੋਗ ਮਿਲੇਗਾ। ਬਜ਼ੁਰਗਾਂ ਦੀ ਸਿਹਤ ਦਾ ਧਿਆਨ ਰੱਖੋ। ਜੀਵਨ ਸਾਥੀ ਨਾਲ ਮਤਭੇਦ ਹੋ ਸਕਦਾ ਹੈ। ਆਪਣੇ ਗੁੱਸੇ ਨੂੰ ਕਾਬੂ ਵਿੱਚ ਰੱਖੋ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਵ੍ਰਿਸ਼ਚਿਕ ਰਾਸ਼ੀ ਫਲ ਦੀ। ਅੱਜ ਦਾ ਦਿਨ ਤੁਹਾਡੇ ਲਈ ਸ਼ੁਭ ਰਹੇਗਾ। ਕਾਰੋਬਾਰੀ ਮਾਮਲੇ ਸੁਲਝ ਜਾਣਗੇ। ਵਿੱਤੀ ਯੋਜਨਾਵਾਂ ਸਫਲ ਹੋਣਗੀਆਂ ਅਤੇ ਵਿੱਤੀ ਲਾਭ ਦੇ ਮੌਕੇ ਮਿਲਣਗੇ। ਤੁਹਾਨੂੰ ਆਪਣੇ ਕੰਮ ਵਾਲੀ ਥਾਂ ਤੇ ਸੀਨੀਅਰਾਂ ਦੇ ਸਹਿਯੋਗ ਮਿਲ ਸਕਦਾ ਹੈ। ਬੇਰੁਜ਼ਗਾਰੀ ਨੂੰ ਰੁਜ਼ਗਾਰ ਦੇ ਮੌਕੇ ਮਿਲਣਗੇ। ਆਪਣੀ ਸਿਹਤ ਦਾ ਖਿਆਲ ਰੱਖੋ। ਕੰਮ ਦੇ ਸਿਲਸਿਲੇ ਵਿੱਚ ਯਾਤਰਾ ਕਰ ਸਕਦੇ ਹੋ, ਜੋ ਯਾਤਰਾ ਬਹੁਤ ਸ਼ੁਭ ਰਹੇਗੀ। ਵਿਦਿਆਰਥੀਆਂ ਨੂੰ ਪ੍ਰਤੀਯੋਗੀ ਪ੍ਰੀਖਿਆ ਵਿੱਚ ਸਫਲ ਨਤੀਜੇ ਮਿਲਣਗੇ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਧਨੂ ਰਾਸ਼ੀ ਫਲ ਦੀ। ਧਨੂ ਰਾਸ਼ੀ ਅੱਜ ਆਲਸ ਭਰਿਆ ਦਿਨ। ਧਨੂ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਆਲਸ ਭਰਿਆ ਰਹੇਗਾ, ਜਿਸ ਕਾਰਨ ਕੰਮ ਸਮੇਂ ਤੇ ਪੂਰਾ ਨਹੀਂ ਹੋਏਗਾ। ਵਿੱਤੀ ਨਿਵੇਸ਼ ਨਾਲ ਜੁੜੇ ਫੈਸਲੇ ਕਿਸੇ ਹੋਰ ਦਿਨ ਲਈ ਛੱਡ ਦਿਓ। ਤੁਹਾਨੂੰ ਸਿਹਤ ਸੰਬੰਧੀ ਸਮੱਸਿਆਵਾਂ ਆ ਸਕਦੀਆਂ ਹਨ। ਖਰਚੇ ਵਿੱਚ ਵਾਧਾ ਹੋਏਗਾ, ਪਰ ਅਚਾਨਕ ਵਿੱਤੀ ਲਾਭ ਹੋਣ ਦੀਆਂ ਸੰਭਾਵਨਾ ਵੀ ਹਨ। ਵਿਆਹੁਤਾ ਜੀਵਨ ਵਿੱਚ ਮਤਭੇਦ ਹੋ ਸਕਦੇ ਹਨ। ਆਪਣੀ ਬਾਣੀ ਤੇ ਕਾਬੂ ਰੱਖੋ। ਆਓ ਅੱਗੇ ਗੱਲ ਕਰਦੇ ਹਾਂ ਮਕਰ ਰਾਸ਼ੀ ਫਲ ਦੀ। ਕਿਸੇ ਰਚਨਾਤਮਕ ਖੇਤਰ ਵਿੱਚ ਤੁਹਾਨੂੰ ਸਨਮਾਨ ਮਿਲੇਗਾ। ਆਪਣੇ ਵਿਚਾਰ ਅਤੇ ਸੋਚ ਨੂੰ ਸਕਾਰਾਤਮਕ ਰੱਖੋ। ਪਰਿਵਾਰਕ ਪੁਨਰ ਮਿਲਣ ਲਈ ਚੰਗਾ ਦਿਨ ਹੈ। ਸਿਹਤ ਦੇ ਪ੍ਰਤੀ ਕੁਝ ਧਿਆਨ ਰੱਖੋ। ਤੁਹਾਡਾ ਜੀਵਨ ਸਾਥੀ ਤੁਹਾਡੀਆਂ ਕਮਜ਼ੋਰੀਆਂ ਨੂੰ ਦੂਰ ਕਰੇਗਾ ਅਤੇ ਤੁਹਾਨੂੰ ਸੁਹਾਵਣਾ ਭਾਵਨਾਵਾਂ ਦੇਵੇਗਾ। ਤੁਹਾਡੇ ਚੰਚਲ ਸੁਭਾਅ ਕਾਰਨ ਤੁਸੀਂ ਨੁਕਸਾਨ ਖਾ ਸਕਦੇ ਹੋ। ਵੱਡਿਆਂ ਨੂੰ ਸਲਾਮ ਕਰੋ, ਇਸ ਨਾਲ ਤੁਹਾਡਾ ਸਤਿਕਾਰ ਵਧੇਗਾ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਕੁੰਭ ਰਾਸ਼ੀ ਫਲ ਦੀ। ਅੱਜ ਮਾਨਸਿਕ ਤਣਾਅ ਮਹਿਸੂਸ ਹੋ ਸਕਦਾ ਹੈ। ਤੁਹਾਨੂੰ ਕਾਰਜਸਥਾਨ ਤੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਾਰੋਬਾਰੀ ਮਾਮਲਿਆਂ ਵਿੱਚ ਰੁਕਾਵਟਾਂ ਆ ਸਕਦੀਆਂ ਨੇ। ਵਿੱਤੀ ਮਾਮਲਿਆਂ ਵਿੱਚ ਵਿੱਤੀ ਮਾਮਲਿਆਂ ਵਿੱਚ ਗੁੰਝਲਦਾਰ ਹੋ ਸਕਦੇ ਹੋ। ਕਲਾ ਅਤੇ ਕਲਾ ਨਾਲ ਜੁੜੇ ਲੋਕਾਂ ਲਈ ਇਹ ਸਮਾਂ ਬਹੁਤ ਵਧੀਆ। ਵਿਦਿਆਰਥੀਆਂ ਦਾ ਮਨ ਪੜ੍ਹਾਈ ਤੋਂ ਭਟਕ ਸਕਦਾ ਹੈ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਮੀਨ ਰਾਸ਼ੀ ਫਲ ਦੀ। ਮੀਨ ਅੱਜ ਤੁਹਾਡੇ ਲਈ ਬਹੁਤ ਮਹੱਤਵਪੂਰਨ ਰਹੇਗਾ ਇਹ ਦਿਨ। ਵਿੱਤੀ ਸਥਿਤੀ ਮਜ਼ਬੂਤ ਹੋਏਗੀ। ਤੁਹਾਨੂੰ ਕਾਰਜ ਸਥਾਨ ਤੇ ਕੋਈ ਨਵੀਂ ਜ਼ਿੰਮੇਵਾਰੀ ਮਿਲ ਸਕਦੀ ਹੈ। ਜੇ ਤੁਹਾਡਾ ਦਬਦਬਾ ਕਾਇਮ ਹੈ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਮੌਕੇ ਮਿਲ ਸਕਦੇ ਹਨ। ਜੇਕਰ ਵਿਦਿਆਰਥੀ ਕਿਸੇ ਮੁਕਾਬਲੇ ਦੀ ਤਿਆਰੀ ਕਰ ਰਹੇ ਹਨ ਤਾਂ ਉਹਨਾਂ ਨੂੰ ਸਫਲਤਾ ਮਿਲੇਗੀ। ਤੁਸੀਂ ਪਰਿਵਾਰਕ ਮੈਂਬਰਾਂ ਦੇ ਨਾਲ ਕਿਸੇ ਧਾਰਮਿਕ ਸਥਾਨ ਤੇ ਜਾ ਸਕਦੇ ਹੋ।